ਪਲਕ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 21 ਸਾਲ।
ਤੋਂ 21 ਸਾਲ ਉਮਰ ਹੈ, ਤੁਸੀਂ ਹੁਣ ਕਿੱਥੇ ਰਹਿੰਦੇ ਪਏ ਹੋ ਇਸ ਟਾਈਮ?
ਮੈਂ ਮਾਮੂ ਦੀ ਕੁੜੀ।
ਚਾਅ ਤਾਂ ਸਾਨੂੰ ਵੀ ਬੜਾ ਵੀ ਅਸੀਂ ਵੀ ਧੂਮ ਧਾਮ ਨਾਲ ਕਰੀਏ, ਬਾਕੀ ਹੁਣ ਰੱਬ ਦੀ ਮਰਜ਼ੀ ਆ ਵੀ ਨਹੀਂ ਇੰਨੀ ਗੁੰਜਾਇਸ਼ ਨਹੀਂ ਹੈਗੀ।
ਹੋਰ ਕੋਈ ਰਿਸ਼ਤੇਦਾਰ, ਭੈਣ ਭਰਾ ਨਹੀਂ ਹੈਗਾ?
ਇਹ ਛੋਟਾ ਭਰਾ ਸੀ, ਉਹ ਚਾਚੇ ਹੋਣਾਂ ਨੇ ਰੱਖ ਲਿਆ ਸੀ, ਸਾਲ ਦਾ ਸੀ। ਬਸ ਇਹੀ ਕਹਿਣਾ ਚਾਹੁੰਦੀ ਮੈਂ ਆਪਣੇ ਵੀਰ ਭਰਾਵਾਂ ਨੂੰ, ਭਾਵੇਂ ਘਰ ਆਣ ਕੇ ਮੇਰੀ ਹੈਲਪ ਕਰ ਦੇਣ, ਭਾਵੇਂ ਫੋਨ ਤੇ ਕਰ ਦੇਣ, ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਬਹੁਤ ਮੁਸ਼ਕਲ ਗੁਜ਼ਾਰਾ ਚੱਲਦਾ ਕਿਉਂਕਿ ਭਾਜੀ ਵੀ ਡਰਾਈਵਰੀ ਕਰਦੇ ਆ, 6000 ਰੁਪਈਆ ਉਹਨਾਂ ਦੀ ਤਨਖਾਹ ਹੈ, 1000 ਰੁਪਈਆ ਦੀਦੀ ਸਕੂਲੋਂ ਲਿਆਂਦੇ, ਛੋਟੇ ਛੋਟੇ ਬੱਚੇ ਸਾਂਭ, 7000 ਚ ਬਹੁਤ ਜ਼ਿਆਦਾ ਔਖਾ ਗੁਜ਼ਾਰਾ, ਕਿਉਂਕਿ ਰੀਝਾਂ ਤਾਂ ਸਾਨੂੰ ਵੀ ਬੜੀਆਂ, ਮੈਨੂੰ ਤਾਂ ਬਹੁਤ ਜ਼ਿਆਦੀਆਂ ਰੀਝਾਂ ਵਿਆਹ ਦੀਆਂ। ਹੁਣ ਤੁਹਾਨੂੰ ਪਤਾ ਪੈਸਾ ਧੇਲਾ ਵੇਖ ਕੇ ਫੇਰ ਰੀਝ ਕਰੀ ਦੀ ਹੁੰਦੀ ਆ, ਕਿਉਂਕਿ ਹੁਣ ਦੀਦੀ ਇਕੱਲੇ ਆ ਤੇ ਉਹਨਾਂ ਨੂੰ ਮੈਂ ਕੀ ਰੀਝਾਂ ਦੱਸਾਂ। ਤੁਹਾਨੂੰ ਪਤਾ ਇੰਨੇ 7000 ਚ ਆਪਣਾ ਘਰ ਸਾਂਭਣ ਤੇ ਜਾਂ ਮੇਰੀਆਂ ਰੀਝਾਂ ਪੂਰੀਆਂ ਕਰਨ।
ਸੋ ਕਹਿੰਦੇ ਨੇ ਕਿ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਏ ਤਾਂ ਇੱਕ ਸਾਲ ਕੀ ਪਹਿਲਾਂ ਹੀ ਜਿਹੜੀਆਂ ਨੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਅੱਜ ਤਸਵੀਰ ਤੁਹਾਨੂੰ ਇੱਕ ਦਿਖਾਵਾਂਗੇ ਕਿ ਭੈਣ ਦਾ ਵਿਆਹ ਏ 15 ਤਰੀਕ ਨੂੰ, ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਘਰ ਦੀਆਂ। ਛੱਤ ਜਿਹੜੀ ਏ ਟੀਨਾਂ ਵਾਲੀ ਛੱਤ ਹੈ ਤੇ ਇੱਕੋ ਹੀ ਕਮਰਾ ਹੈ, ਉਹਦੇ ਵਿੱਚ ਰੋਟੀ ਪਾਣੀ ਬਣਾਉਂਦੇ ਨੇ ਤੇ ਉੱਥੇ ਹੀ ਸੌਂਦੇ ਨੇ। ਪਿੱਛੇ ਵੀ ਇੱਕ ਕਮਰਾ ਹੈਗਾ ਏ, ਪਰ ਹਾਲਾਤ ਜਿਹੜੇ ਨੇ ਬੜੇ ਮਾੜੇ ਨੇ। ਇੱਧਰ ਇੱਕ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਛੱਤ ਨਹੀਂ ਹੈਗੀ, ਬਾਥਰੂਮ ਹੈਗੇ ਨੇ, ਲੈਟਰਿਨ ਬਾਥਰੂਮ ਹੈ, ਪਰ ਛੱਤ ਨਹੀਂ ਹੈਗੀ। ਬੜਾ ਔਖਾ ਏ। ਕਹਿੰਦੇ ਨੇ ਕਿ ਧੀਆਂ ਨੂੰ ਬੂਹੇ ਤੋਂ ਠਵਾਲਣਾ, ਉਹਨਾਂ ਦਾ ਵਿਆਹ ਕਰਨਾ ਬੜਾ ਔਖਾ ਹੁੰਦਾ ਏ, ਜੇ ਮਾਤਾ ਪਿਤਾ ਦਾ ਸਾਇਆ ਸਿਰ ਤੇ ਨਾ ਹੋਵੇ। ਤੁਹਾਨੂੰ ਦੱਸ ਦਈਏ ਕਿ ਮਾਮੇ ਦੀ ਬੇਟੀ ਨੇ ਭੂਆ ਦੀ ਬੇਟੀ ਨੂੰ ਆਪਣੇ ਕੋਲ ਲਿਆ ਕੇ ਪਾਲ ਪੋਸ ਕੇ ਵੱਡਾ ਕੀਤਾ ਏ, ਪਰ ਕਿਤੇ ਨਾ ਕਿਤੇ ਵਿਆਹੁਣ ਜੋਗੀ ਹੋ ਗਈ ਏ, ਪਰ ਘਰ ਦੇ ਵਿੱਚ ਮਾਹੌਲ ਵਿਆਹ ਵਾਲਾ ਨਹੀਂ ਹੈਗਾ। ਨਹੀਂ ਤਾਂ ਘਰ ਦੇ ਵਿੱਚ ਭਾਜੀ ਕੱਢੀ ਜਾਂਦੀ ਏ, ਕੋਈ ਸਮਾਨ ਲਿਆਣਾ, ਕੋਈ ਨਾ ਕੋਈ ਸਮਾਨ ਜਰਾ ਰਹਿ ਹੀ ਜਾਂਦਾ, ਭਾਵੇਂ ਬੇਟੇ ਦਾ ਵਿਆਹ ਏ ਤੇ ਭਾਵੇਂ ਬੇਟੀ ਦਾ ਵਿਆਹ ਏ। ਆਪਾਂ ਗੱਲਬਾਤ ਕਰਾਂਗੇ, ਭੈਣ ਨੇ ਆਪਣੀ ਭੈਣ ਨੂੰ ਘਰੇ ਲਿਆ ਕੇ ਆਪਣੀ ਬੇਟੀ ਵਾਂਗਰਾ ਪਾਲ ਪੋਸ ਕੇ ਵੱਡਾ ਕੀਤਾ ਏ। 15 ਤਰੀਕ ਨੂੰ ਵਿਆਹ ਏ, ਪਰ ਕਿਤੇ ਨਾ ਕਿਤੇ ਮਾਯੂਸ ਨੇ। ਮਾਯੂਸ ਕਿਉਂ ਨੇ ਕਿ ਖਰਚਾ ਬੜਾ ਏ, ਪਰ ਵਿਆਹ ਵੀ ਧਰ ਲਿਆ ਏ 15 ਤਰੀਕ ਨੂੰ। ਸੋ ਜਿੰਨੇ ਵੀ ਵੀਡੀਓ ਦੇਖਦੇ ਪਏ ਨੇ ਦਾਨੀ ਸੱਜਣ, ਉਹ ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਆਸ਼ੀਰਵਾਦ ਦੇਵੋ ਬੱਚੀ ਨੂੰ ਆਣ ਕੇ, ਕਿਉਂਕਿ ਕਹਿੰਦੇ ਨੇ ਕਿ ਕੰਨਿਆਦਾਨ ਮਹਾਨ ਦਾਨ ਹੁੰਦਾ ਏ। ਤੁਸੀਂ ਵੀ ਪੁੰਨ ਦੇ ਭਾਗੀ ਬਣੋ, ਇਹਨਾਂ ਨੂੰ ਆਣ ਕੇ ਬੇਟੀ ਨੂੰ ਆਪਣਾ ਕਿਤੇ ਨਾ ਕਿਤੇ ਆਸ਼ੀਰਵਾਦ ਜ਼ਰੂਰ ਦਿਓ। ਆਪਾਂ ਗੱਲਬਾਤ ਕਰਦੇ ਹਾਂ। ਸੋ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਕਮਰੇ ਦੇ ਵਿੱਚ ਰੋਟੀ ਪਾਣੀ ਬਣਾਉਂਦੇ ਨੇ ਤੇ ਇੱਥੇ ਹੀ ਖਾਂਦੇ ਨੇ ਤੇ ਨਾਲ ਦੀ ਨਾਲ ਵਿਆਹ ਵੀ ਧਰ ਦਿੱਤਾ ਏ, ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਜਿਹੜਾ ਏ ਉਹ ਲੱਗਦਾ ਨਹੀਂ ਪਿਆ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਏ, ਵਿਆਹ ਧਰ ਦਿੱਤਾ ਏ ਪਰ ਵਿਆਹ ਵਾਲਾ ਮਾਹੌਲ ਨਹੀਂ ਹੈਗਾ। ਲੋੜ ਹੈ ਦਾਨੀ ਸੱਜਣਾ ਦੀ, ਤੁਸੀਂ ਦੇਖਦੇ ਪਏ ਹੋ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਆਸ਼ੀਰਵਾਦ ਜ਼ਰੂਰ ਦਿਓ ਬੱਚੀ ਨੂੰ। ਆਣ ਕੇ ਆਪਾਂ ਗੱਲਬਾਤ ਕਰਦੇ ਆ ਬੱਚੀ ਦੇ ਨਾਲ, ਕੀ ਉਹਨਾਂ ਦਾ ਕਹਿਣਾ ਹੈ। ਸੋ ਆਪਾਂ ਭੈਣ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਵਿਆਹ 15 ਤਰੀਕ ਨੂੰ ਧਰਤਾ ਏ ਪਰ ਵਿਆਹ ਵਾਲਾ ਮਾਹੌਲ ਨਹੀਂ ਹੈਗਾ ਕਿਤੇ ਨਾ ਕਿਤੇ ਘਰ। ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ ਭੈਣ ਦੀ, ਹੱਥਾਂ ਦੇ ਵਿੱਚ ਚੂੜੀਆਂ ਪੈ ਗਈਆਂ ਨੇ, ਪਰ ਵਿਆਹ ਜਿਹੜਾ 15 ਤਰੀਕ ਨੂੰ ਆ, ਪਰ ਕਿਤੇ ਨਾ ਕਿਤੇ ਮਾਯੂਸ ਬੈਠੀ ਹੈ। ਭੈਣ ਹੈ, ਭੈਣ ਹੁਣ ਮਾਂ ਬਣ ਕੇ ਆਪਣਾ ਰੋਲ ਅਦਾ ਕਰਦੀ ਪਈ ਏ। ਆਪਾਂ ਗੱਲਬਾਤ ਵੀ ਕਰਾਂਗੇ ਉਸ ਭੈਣ ਦੇ ਨਾਲ ਜਿਹਦਾ 15 ਤਰੀਕ ਨੂੰ ਵਿਆਹ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਪਲਕ।
ਪਲਕ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 21 ਸਾਲ।
ਸੋ 21 ਸਾਲ ਉਮਰ ਹੈ, ਤੁਸੀਂ ਹੁਣ ਕਿੱਥੇ ਰਹਿੰਦੇ ਪਏ ਹੋ ਇਸ ਟਾਈਮ?
ਮੈਂ ਮਾਮੂ ਦੀ ਕੁੜੀ ਕੋਲ।
ਮਾਮੇ ਦੀ ਕੁੜੀ ਕੋਲ?
ਹਾਂਜੀ।
ਕਿੰਨੀ ਉਮਰ ਸੀਗੀ ਜਦੋਂ ਤੁਸੀਂ ਆਪਣੀ ਮਾਮੇ ਦੀ ਕੁੜੀ ਕੋਲ ਆ ਗਏ, ਆਪਣੀ ਭੈਣ ਕੋਲ?
7 ਸਾਲ, 7 ਸਾਲਾਂ ਦੀ।
ਮਾਤਾ ਪਿਤਾ ਕਿੱਥੇ ਤੁਹਾਡੇ?
ਮਾਤਾ ਪਿਤਾ ਦੀ ਡੈਥ ਹੋ ਗਈ।
ਕਿੱਦਾਂ ਹੋ ਗਈ?
ਇਹ ਮੰਮਾ ਨੂੰ ਅਟੈਕ ਹੋ ਗਿਆ ਸੀ।
ਜੀ।
ਹਾਂਜੀ, ਤੇ ਪਾਪਾ ਡਿਪਰੈਸ਼ਨ ਚ ਚਲੇ ਗਏ ਸੀ।
ਜੀ।
ਹਾਂਜੀ।
ਹੋਰ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਹੈਗਾ?
ਇਹ ਛੋਟਾ ਭਰਾ ਸੀ, ਉਹ ਚਾਚੇ ਹੋਣਾਂ ਨੇ ਰੱਖ ਲਿਆ, ਸਾਲ ਦਾ ਸੀ।
ਜੀ।
ਹਾਂਜੀ, ਨਾ ਉਹ ਪਿੱਛੇ ਆਏ ਵੇਖਣ, ਚੱਲ ਅਸੀਂ ਵੇਖ ਲਈਏ ਧੀ ਆ, ਏਦਾਂ ਉੱਦਾਂ, ਕੋਈ ਨਹੀਂ ਆਇਆ।
ਸੋ ਭੈਣ ਮੇਰੀ, ਇਹ ਵਿਆਹ ਏ, ਚੂੜੀਆਂ ਪਾ ਦਿੱਤੀਆਂ ਤੁਹਾਨੂੰ, ਪਰ ਵਿਆਹ ਵਾਲਾ ਮਾਹੌਲ ਨਹੀਂ ਲੱਗਦਾ ਪਿਆ।
ਹਾਂਜੀ।
ਛੱਤ ਦੇਖਦੇ ਪਏ ਆ, ਟੀਨਾਂ ਵਾਲੀ ਛੱਤ ਆ, ਗਰਮੀ ਐਨੀ ਆ, ਤਪ ਜਾਂਦੀ ਹੈ ਤੇ ਕਿੱਦਾਂ ਫਿਰ ਉੱਥੇ ਰੋਟੀ ਬਣਾਉਂਦੇ ਹੋ, ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ ਏ? ਤੇ ਭੈਣ ਨੇ ਤੁਹਾਨੂੰ ਆਪਣੇ ਕੋਲ ਲੈਣ ਦਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮੁਸ਼ਕਲ ਗੁਜ਼ਾਰਾ ਚੱਲਦਾ, ਕਿਉਂਕਿ ਭਾਜੀ ਵੀ ਡਰਾਈਵਰੀ ਕਰਦੇ ਆ, 6000 ਰੁਪਈਆ ਉਹਨਾਂ ਦੀ ਤਨਖਾਹ ਹੈ।
ਜੀ।
1000 ਰੁਪਈਆ ਦੀਦੀ ਸਕੂਲੋਂ ਲਿਆਂਦੇ, ਛੋਟੇ ਛੋਟੇ ਬੱਚੇ ਸਾਂਭ, 7000 'ਚ ਬਹੁਤ ਜ਼ਿਆਦਾ ਔਖਾ ਗੁਜ਼ਾਰਾ, ਕਿਉਂਕਿ ਦੋ ਉਹਨਾਂ ਦੇ ਪਹਿਲੇ ਬੱਚੇ ਆ ਤੇ ਉਹਨਾਂ ਨੂੰ ਵੀ ਪਾਲਣਾ ਬਹੁਤ ਮੁਸ਼ਕਲ। ਤੁਹਾਨੂੰ ਪਤਾ ਛੋਟੀ ਛੋਟੀ ਜ਼ਰੂਰਤ ਸਕੂਲ ਦੀ, ਕਾਪੀ, ਕਿਤਾਬ, ਹਰ ਇੱਕ ਚੀਜ਼, ਦੁੱਧ ਵੀ ਮੁੱਲ ਦਾ, ਰਾਸ਼ਨ ਪਾਣੀ ਵੀ ਮੁੱਲ ਦਾ, ਤੇ 7000 'ਚ ਬਹੁਤ ਔਖਾ ਗੁਜ਼ਾਰਾ ਹੁੰਦਾ ਹੈ।
ਸੋ ਵਿਆਹ ਵਾਲੇ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ, ਭਾਜੀ ਬਣਾਉਣੀ ਆ, ਬੜਾ ਕੁਝ ਕਰਨਾ ਹੈ, ਉਹ ਲਿਆਣਾ, ਉਹ ਲਿਆਣਾ, ਰੌਣਕਾਂ ਲੱਗੀਆਂ ਹੁੰਦੀਆਂ, ਪਰ ਤੁਹਾਡੇ ਘਰ ਦੇਖਦਾ ਪਿਆ ਕਿ ਉਦਾਂ ਦਾ ਮਾਹੌਲ ਨਹੀਂ ਲੱਗਦਾ ਪਿਆ।
ਰੀਝਾਂ ਤਾਂ ਸਾਨੂੰ ਵੀ ਬੜੀਆਂ, ਮੈਨੂੰ ਤਾਂ ਬਹੁਤ ਜ਼ਿਆਦੀਆਂ ਰੀਝਾਂ ਵਿਆਹ ਦੀਆਂ। ਹੁਣ ਤੁਹਾਨੂੰ ਪਤਾ ਪੈਸਾ ਧੇਲਾ ਵੇਖ ਕੇ ਫੇਰ ਰੀਝ ਕਰੀਦੀ ਹੁੰਦੀ ਆ, ਕਿਉਂਕਿ ਹੁਣ ਦੀਦੀ ਇਕੱਲੇ ਆ ਤੇ ਉਹਨਾਂ ਨੂੰ ਮੈਂ ਕੀ ਰੀਝਾਂ ਦੱਸਾਂ। ਤੁਹਾਨੂੰ ਪਤਾ ਕਿੰਨੇ 7000 'ਚ ਆਪਣਾ ਘਰ ਸਾਂਭਣ ਤੇ ਜਾਂ ਮੇਰੀਆਂ ਰੀਝਾਂ ਪੂਰੀਆਂ ਕਰਨ।
ਤੁਹਾਡੀ ਦੀਦੀ ਹੈ, ਪਰ ਕਿਤੇ ਨਾ ਕਿਤੇ ਮਾਤਾ ਤੁਹਾਡੀ ਬਣ ਗਈ ਹੈ, ਮਾਤਾ ਪਿਤਾ ਉਹ ਬਣ ਗਏ ਨੇ, ਪਰ ਉਹਨਾਂ ਨੂੰ ਵੀ ਬੜੇ ਕਿਤੇ ਨਾ ਕਿਤੇ ਚਾਅ ਨੇ ਕਿ ਆਪਾਂ ਆਪਣੀ ਭੈਣ ਨਹੀਂ, ਆਪਾਂ ਆਪਣੀ ਧੀ ਦਾ ਵਿਆਹ ਕਰਨਾ ਖੁਸ਼ੀਆਂ ਦੇ ਚਾਵਾਂ ਦੇ ਨਾਲ। ਉਹ ਵੀ ਬੇਬਸ ਨੇ, ਕਿਤੇ ਨਾ ਕਿਤੇ ਉਹ ਵੀ ਚਾਅ ਜਿਹੜੇ ਤੁਹਾਡੇ ਪੂਰੇ ਕਰਨਾ ਚਾਹੁੰਦੇ ਨੇ, ਪਰ ਬੇਬਸ ਨੇ। ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੇਰੀ ਦੀਦੀ ਦੀ ਮਾਂ, ਦੀਦੀ ਨਹੀਂ ਆ, ਮੇਰੀ ਮਾਂ ਹੀ ਆ, ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ, ਨਾਲੇ ਮੇਰੀ ਕੀਤੀ ਜਾਵੇ। ਇਹ ਕਿ ਬਰਾਤੀਆਂ ਨੂੰ ਸਾਂਭਿਆ ਜਾਵੇ, ਨਾਲੇ ਮੈਨੂੰ ਸਮਾਨ ਦਿੱਤਾ ਜਾਵੇ। ਬਸ ਇਹੀ ਕਹਿਣਾ ਚਾਹੁੰਦੀ ਮੈਂ ਆਪਣੇ ਵੀਰ ਭਰਾਵਾਂ ਨੂੰ, ਭਾਵੇਂ ਘਰ ਆਣ ਕੇ ਮੇਰੀ ਹੈਲਪ ਕਰ ਦੇਣ, ਭਾਵੇਂ ਫੋਨ 'ਤੇ ਕਰ ਦੇਣ, ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਮੇਰੀ।
ਸੋ ਕਦੇ ਕਿਸੇ ਨੇ ਚਾਹਿਆ ਨਹੀਂ, ਕਿਸੇ ਭੈਣ ਭਰਾ ਨੇ ਤੁਹਾਡੇ ਆਣ ਕੇ ਕਿ ਆਪਾਂ ਉਹਦੀ ਵੀ ਬੇਟੀ ਦੀ ਵੀ, ਆਪਣੀ ਭੈਣ ਦੀ ਵੀ ਆਣ ਕੇ ਆਪਾਂ ਬਾਂਹ ਫੜੀਏ, ਪੁੱਛੀਏ ਜਾ ਕੇ ਵੀ ਕੀ ਹਾਲਾਤ ਨੇ, ਕਿੱਦਾਂ ਰਹਿੰਦੀ ਪਈ ਏ, ਭੈਣ ਦੇ ਕੋਲ ਚਲ ਗਈ ਏ, ਪਰ ਭੈਣ ਦੇ ਵੀ ਹਾਲਾਤ ਜਿਹੜੇ ਬੜੇ ਮਾੜੇ ਨੇ। ਕਦੇ ਕਿਸੇ ਨੇ ਆਣ ਕੇ ਪੁੱਛਿਆ ਨਹੀਂ ਤੁਹਾਨੂੰ?
ਨਾ ਕਿਸੇ ਨੇ ਨਹੀਂ ਪੁੱਛਿਆ, ਨਾ ਚਾਚੇ ਤਾਇਆਂ ਨੇ, ਨਾ ਚਾਚੇ ਤਾਇਆਂ ਦੇ ਮੁੰਡਿਆਂ ਨੇ, ਕਿਸੇ ਨੇ ਨਹੀਂ ਅੱਜ ਤੱਕ ਨਹੀਂ ਫੋਨ ਤਿੱਕਾ ਨਹੀਂ ਕਰਕੇ ਪੁੱਛਿਆ, ਹਾਂ ਅਸੀਂ ਪੁੱਛ ਲਈਏ ਹੈਗੀ ਆ ਕਿ ਨਹੀਂ ਹੈਗੀ, ਚੱਲ ਸਾਡੀ ਵੀ ਤਾਏ ਚਾਚੇ ਦੀ ਕੁੜੀ, ਅਸੀਂ ਪੁੱਛ ਲਈਏ, ਕਦੇ ਨਹੀਂ ਪੁੱਛਿਆ ਉਹਨਾਂ ਨੇ।
ਕਿੰਨੀ ਦੇਰ ਹੋ ਗਈ ਤੁਹਾਡੇ ਕੋਲ ਇੱਥੇ ਰਹਿੰਦਿਆਂ ਤਾਂ ਤੁਹਾਨੂੰ?
ਮੈਂ 7 ਸਾਲਾਂ ਦੀ ਸੀ ਜਦ ਆਈ ਸੀ।
ਅੱਛਾ, ਹੁਣ 21 ਸਾਲ ਦੀ ਉਮਰ ਹੈ।
ਹਾਂਜੀ।
ਤੇ ਕਿੱਦਾਂ ਦਾ ਪਿਆਰ ਮਿਲਿਆ ਫਿਰ ਭੈਣ ਨੇ?
ਮਾਂ ਵਰਗੂ ਰੱਖਿਆ ਵਾ ਮੈਨੂੰ, ਧੀਆਂ ਵਰਗੂ ਰੱਖਿਆ ਵਾ, ਮਾਂ ਹੀ ਬਣੀ ਆ। ਜਿੱਦਾਂ ਆਪਣੇ ਬੱਚਿਆਂ ਨੂੰ ਖਵਾਉਂਦੇ ਪਿਆਉਂਦੇ, ਉੱਦਾਂ ਹੀ ਮੈਨੂੰ ਜਿੱਦਾਂ ਦਾ ਆਪਣੇ ਬੱਚਿਆਂ ਨੂੰ ਲਿਆ ਕੇ ਦੇਣਾ ਲੀੜਾ ਕੱਪੜਾ, ਲਾਉਣਾ ਪਾਉਣਾ ਸਾਰਾ, ਮਤਲਬ ਉੱਦਾਂ ਹੀ ਰੱਖਦੇ ਆ, ਕਦੀ ਆਪਣੇ ਬੱਚਿਆਂ ਤੋਂ ਅਲੱਗ ਨਹੀਂ ਰੱਖਿਆ।
ਵਿਆਹ ਕਿੰਨੀ ਤਰੀਕ ਨੂੰ ਤੁਹਾਡਾ?
15 ਤਰੀਕ ਨੂੰ ਮੇਰਾ ਵਿਆਹ।
ਪਰ ਵਿਆਹ ਵਾਲਾ ਤੇ ਮਾਹੌਲ ਨਹੀਂ ਲੱਗਦਾ।
ਤੁਹਾਨੂੰ ਪਤਾ ਖਰਚੇ ਨਹੀਂ, ਪੈਸਾ ਧੇਲਾ ਨਹੀਂ ਹੈਗਾ ਤੇ ਖਰਚੇ ਬਹੁਤ ਆ, ਤੇ ਹੁਣ ਹਰ ਇੱਕ ਚੀਜ਼ ਮਹਿੰਗਾਈ ਵਾਲੀ ਹੈ, ਕੀ ਬੰਦਾ ਕਰੇ।
ਸੋ ਬੜੇ ਤੁਹਾਨੂੰ ਦੇਖਦੇ ਪਏ ਨੇ ਤੁਹਾਡੇ ਭਰਾ ਵੀਰ, ਤੁਹਾਡੇ ਜਿਹੜੇ ਮਤਲਬ ਕਿ ਤੁਹਾਨੂੰ ਮਦਦ ਦੇਣ ਵਾਸਤੇ ਬੜੇ ਦਿਆਲੂ ਨੇ ਜਿਹੜੇ ਦੇਖਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਮੈਂ ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ, ਤਾਂ ਵੱਧ ਤੋਂ ਵੱਧ ਮੇਰੇ ਵੀਰ ਭਰਾ ਮੈਨੂੰ ਮਤਲਬ ਮੈਸੇਜ ਫੋਨ 'ਤੇ ਜਾਂ ਕਨੈਕਟ ਕਰ ਲਏ ਜਾਂ ਘਰ ਆਣ ਕੇ ਮੇਰੀ ਹੈਲਪ ਕੀਤੀ ਜਾਵੇ। ਮੈਂ ਇਹੀ ਕਹਿੰਦੀ ਹਾਂ, ਰੱਬ ਉਹਨਾਂ ਦਾ ਵੀ ਭਲਾ ਕਰੇ ਜਿਹੜੀ ਮੇਰੀ ਹੈਲਪ ਕਰੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਮੇਰਾ ਵਿਆਹ ਵੀ ਜਿਹੜਾ ਏ ਖੁਸ਼ੀਆਂ ਤੇ ਚਾਵਾਂ ਦੇ ਨਾਲ ਹੋ ਜੇ। ਭੈਣ ਦੇ ਕੋਲ ਆਈਏ, ਭੈਣ ਨਹੀਂ ਉਹ ਮਾਂ ਬਣ ਗਈ ਏ। 7000 ਦੇ ਵਿੱਚ ਆਪਣੇ ਵੀ ਬੱਚੇ ਪਾਲਦੇ ਆ ਤੇ ਨਾਲ ਦੀ ਨਾਲ ਇਸ ਬੱਚੀ ਨੂੰ ਵੀ ਆਪਣਾ ਅਪਣਾ ਲਿਆ ਏ, ਪਰ ਕਿਤੇ ਨਾ ਕਿਤੇ ਮਾਯੂਸ ਨੇ, ਪੈਸੇ ਨਹੀਂ ਹੈਗੇ। 15 ਤਰੀਕ ਨੂੰ ਵਿਆਹ ਏ, ਤੁਹਾਡੇ ਆਸ਼ੀਰਵਾਦ ਦੀ ਲੋੜ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦਾਨੀ ਸੱਜਣਾ ਤੱਕ ਵੀਡੀਓ ਪਹੁੰਚਾ ਦਿਓ ਜਿੱਥੋਂ ਤੱਕ ਜਾਂਦੀ ਏ। ਕਹਿੰਦੇ ਨੇ ਕੰਨਿਆਦਾਨ ਮਹਾਨ ਦਾਨ ਹੁੰਦਾ ਹੈ। ਇਸ ਧੀ ਨੂੰ ਵੀ ਆਣ ਕੇ ਕੋਈ ਨਾ ਕੋਈ ਜ਼ਰੂਰ ਆਸ਼ੀਰਵਾਦ ਦਿਓ।
ਤਾਂ ਕਿ ਇਹ ਵੀ ਖੁਸ਼ੀ-ਖੁਸ਼ੀ ਆਪਣੇ ਘਰ ਪਹੁੰਚੇ ਤੇ ਤੁਹਾਡਾ ਵੀ ਕਿਤੇ ਨਾ ਕਿਤੇ ਧੰਨਵਾਦ ਕਰੇ। ਸੋ ਪਲੀਜ਼ ਉਹੀ ਫੋਨ ਕਰਨ ਜਿਨ੍ਹਾਂ ਨੇ ਇਸ ਧੀ ਨੂੰ ਆਸ਼ੀਰਵਾਦ ਦੇਣਾ ਵਾ। ਤੁਸੀਂ ਆਪ ਆਣ ਕੇ ਵੀ, ਘਰੇ ਆਣ ਕੇ ਵੀ ਆਸ਼ੀਰਵਾਦ ਦੇ ਸਕਦੇ ਹੋ, ਇਹਨਾਂ ਦੀ ਮਦਦ ਕਰ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਇਹਨਾਂ ਦਾ ਨੰਬਰ ਵੀ ਲਵਾਂਗੇ, ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਘਰ ਆਣ ਕੇ ਮਦਦ ਵੀ ਧੀ ਦੀ ਕਰ ਸਕਦੇ ਹੋ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਭੈਣ, ਭੈਣ ਨਹੀਂ ਮਾਂ ਬਣੀ ਹੋਈ ਆ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਾਂਗੇ, ਦੋ ਬੱਚੇ ਨੇ ਮਾਮੇ ਦੀ ਬੇਟੀ ਦੇ, ਪਰ ਉਹ ਦੋ ਬੱਚੇ ਨਹੀਂ, ਇਹ ਤੀਜੀ ਬੇਟੀ ਨੂੰ ਵੀ ਅਪਣਾ ਲਿਆ ਵਾ, ਉਹਨੂੰ ਵੀ ਭੈਣ ਨੂੰ ਕਿਤੇ ਨਾ ਕਿਤੇ ਆਪਣਾ ਬੱਚੀ ਬਣਾ ਲਿਆ ਹੈ। ਸੋ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤਾਂ ਫੇਰ ਹੀ ਕਿਤੇ ਨਾ ਕਿਤੇ ਇਹੋ ਜਿਹੀ ਸੇਵਾ ਹੁੰਦੀ ਹੈ। ਬੱਚਿਆਂ ਨੂੰ ਰੋਟੀ ਪਾਣੀ ਖਵਾਉਣਾ, ਪੜ੍ਹਾ ਲਿਖਾ ਕੇ ਵਿਆਹਣ ਵਾਸਤੇ ਕਰ ਦਿੱਤਾ ਹੈ ਤੇ ਅੱਜ ਧੀ ਦਾ ਵਿਆਹ ਹੈ, 15 ਤਰੀਕ ਨੂੰ ਵਿਆਹ ਹੈ, ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ, ਬੜੇ ਮਾਯੂਸ ਬੈਠੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ ਉਹਦੀ ਭੈਣ ਦੇ ਨਾਲ, ਭੈਣ ਨਹੀਂ ਮਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਲਖਵਿੰਦਰ ਕੌਰ।
ਲਖਵਿੰਦਰ ਕੌਰ ਜੀ, ਤੁਹਾਡੀ ਕੀ ਲੱਗਦੀ ਹੈ?
ਮੇਰੀ ਭੂਆ ਦੀ ਬੇਟੀ ਜੀ।
ਭੈਣ ਲੱਗੀ?
ਹਾਂਜੀ।
ਪਰ ਹੁਣ ਤੁਸੀਂ?
ਮੈਂ ਆਪਣੀ ਬੇਟੀ ਬਣਾਈ ਹੈ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਦੋ ਬੱਚੇ।
ਦੋ ਬੱਚੇ।
ਹਾਂਜੀ।
ਉਹਨਾਂ ਨੂੰ ਵੀ ਪਾਲਣਾ ਪੋਸ਼ਣਾ, ਖਰਚੇ ਬੜੇ ਨੇ, ਕਿੰਨੇ ਪੈਸੇ ਕਮਾ ਲੈਂਦੇ ਹੋ ਦੋਨੇ ਜਣੇ ਤੁਸੀਂ?
7000 ਆਉਂਦਾ ਹੈ ਸਾਰਾ।
ਜੀ।
ਹਾਂਜੀ।
ਤੁਸੀਂ ਕਿੰਨੇ ਕੁ ਕਮਾ ਲੈਂਦੇ ਤੇ ਉਹ ਕਿੰਨੇ ਕਮਾਉਂਦੇ?
ਉਹ 6000 ਕਮਾਉਂਦੇ ਤੇ 1000 ਰੁਪਇਆ ਮੈਂ ਦਿੰਦੀ ਸਕੂਲ 'ਚ, ਬੱਚੇ ਸਾਂਭਦੇ।
ਸੋ 7000 ਦੇ ਵਿੱਚ ਗੁਜ਼ਾਰਾ ਹੋ ਜਾਂਦਾ ਸਾਰੇ ਪਰਿਵਾਰ ਦਾ। ਅੱਗੇ ਦੋ ਬੱਚੇ ਸੀਗੇ, ਉਹਨਾਂ ਦਾ ਵੀ ਪੜ੍ਹਾਈ ਲਿਖਾਈ ਦਾ ਖਰਚਾ, ਤੇ ਹੁਣ ਭੈਣ ਆਪਣੀ ਨੂੰ ਵੀ ਤੁਸੀਂ ਆਪਣੀ ਬੱਚੀ ਬਣਾ ਲਿਆ, ਖਰਚਾ ਚੱਲ ਜਾਂਦਾ ਘਰ ਦਾ?
ਚੱਲਦਾ ਤਾਂ ਨਹੀਂ, ਪਰ ਔਖਾ ਹੀ ਆ, ਪਰ ਟਾਈਮ ਪਾਸ ਕਰੀ ਜਾਈਦਾ।
ਜੀ।
ਹਾਂਜੀ।
ਵਿਆਹ ਧਰ ਦਿੱਤਾ ਵਾ ਧੀ ਦਾ, 15 ਤਰੀਕ ਨੂੰ ਵਿਆਹ ਏ, ਪਰ ਘਰ ਦੇ ਵਿੱਚ ਮਾਹੌਲ ਜਿਹੜਾ ਏ ਵਿਆਹ ਵਰਗਾ ਨਹੀਂ ਹੈ।
ਹਾਂਜੀ, ਟੈਨਸ਼ਨ ਰਹਿੰਦੀ ਹੈ, ਹੁਣ ਕੀ ਕਰ ਸਕਦੇ ਹਾਂ, ਤੇ ਵਿਆਹੁਣੀ ਵੀ ਤਾਂ ਹੈ ਹੀ ਨਾ।
ਪਰ ਭੈਣ ਜੀ, ਟੈਨਸ਼ਨ ਦੇ ਨਾਲ ਗੁਜ਼ਾਰਾ ਨਹੀਂ ਚੱਲਣਾ।
ਹਾਂਜੀ।
ਪੈਸੇ ਹੋਣਗੇ, ਚਾਅ ਹੁੰਦੇ ਆ, ਮਾਂ ਪਿਓ ਨੂੰ ਚਾਅ ਬੜੇ ਹੁੰਦੇ ਨੇ ਕਿ ਉਹਨੂੰ ਆਪਾਂ ਲਹਿੰਗਾ ਲੈ ਕੇ ਦੇਣਾ, ਉਹ ਲੈ ਕੇ ਦੇਣਾ ਜਾਂ ਏਦਾਂ ਕਰਨਾ, ਪਰ ਮੈਂ ਦੇਖਦਾ ਪਿਆ ਹਾਲੇ ਤੇ ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ। ਕੀ ਕਹਿਣਾ ਚਾਹੁੰਦੇ ਹੋ?
ਚਾਅ ਤੇ ਸਾਨੂੰ ਵੀ ਬੜਾ ਵਾ ਵੀ ਅਸੀਂ ਵੀ ਧੂਮ ਧਾਮ ਨਾਲ ਕਰੀਏ, ਬਾਕੀ ਹੁਣ ਰੱਬ ਦੀ ਮਰਜ਼ੀ ਆ ਵੀ ਨਹੀਂ ਇੰਨੀ ਗੁੰਜਾਇਸ਼ ਨਹੀਂ ਹੈਗੀ।
ਕੀ ਫਿਰ ਜਿਹੜੇ ਦਾਨੀ ਸੱਜਣ ਵੀਡੀਓ ਦੇਖਦੇ ਪਏ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਕੀ ਮਦਦ ਦੀ ਗੁਹਾਰ ਲਗਾਉਂਦੇ ਹੋ?
ਮੈਂ ਤੇ ਇਹੋ ਚਾਹੁੰਦੀ ਆਪਣੇ ਭੈਣ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਬਰਾਤੀ ਚੰਗੇ ਸਾਂਭੇ ਜਾਣ ਤੇ ਸਮਾਨ ਵੀ ਦਿੱਤਾ ਜਾਵੇ ਥੋੜ੍ਹਾ ਬਹੁਤ।
ਸੋ ਪਲੀਜ਼ ਆਪਣਾ ਨੰਬਰ ਦੇ ਦਿਓ।
ਹਾਂਜੀ, 76528 15486।
ਜੀ। ਫਿਰ ਇੱਕ ਵਾਰ।
7652815486।
ਸੋ ਕੀ ਫਿਰ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਤੁਹਾਡੇ ਕੋਲ ਆਉਂਦੇ ਨੇ, ਕੀ ਉਹਨਾਂ ਨੂੰ ਕਹਿਣਾ ਆਪਣੇ ਆਣ ਕੇ ਹੱਥੀਂ ਜਿਹੜੇ ਉਹ ਆਸ਼ੀਰਵਾਦ ਦੇਣ ਆਪਣੀ ਧੀ ਨੂੰ?
ਮੈਂ ਚਾਹੁੰਦੀ ਹਾਂ ਵੀ ਭਾਵੇਂ ਆਪਣੇ ਆਪ ਆਣ ਕੇ ਆਸ਼ੀਰਵਾਦ ਦਿਓ ਤੇ ਭਾਵੇਂ ਵੀ ਮੈਸੇਜ 'ਚ ਦੇ ਦਿਓ ਤੇ ਆਣ ਕੇ ਇਹਦੀ ਹੈਲਪ ਕੀਤੀ ਜਾਵੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੱਚੀ ਨੂੰ ਆਣ ਕੇ ਆਸ਼ੀਰਵਾਦ ਦਿਓ, ਇਹ ਵੀ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਆਪਣੇ ਘਰ ਵਿਦਾ ਹੋ ਜੇ। ਭੈਣ ਨੇ ਆਪਣੀ ਭੈਣ ਨੂੰ ਕੋਲ ਲਿਆਂਦਾ ਤੇ ਅੱਜ ਕਿਤੇ ਨਾ ਕਿਤੇ ਉਹ ਆਪਣੀ ਬੇਟੀ ਬਣਾ ਕੇ ਉਹਨੂੰ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਵਿਦਾ ਕਰਨੀ ਚਾਹੁੰਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀ ਦਾਨੀ ਸੱਜਣ ਵੀਡੀਓ ਦੇਖਦੇ ਪਏ ਨੇ, ਉਹ ਪਲੀਜ਼ ਇਹਨੂੰ ਆਣ ਕੇ ਧੀ ਨੂੰ ਆਪਣਾ ਆਸ਼ੀਰਵਾਦ ਦੇਣ ਤਾਂ ਕਿ ਇਹ ਵੀ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਆਪਣੇ ਘਰ ਜਾਵੇ। ਪਲੀਜ਼ ਉਹੀ ਫੋਨ ਕਰਨ ਧੀ ਨੂੰ ਕਿ ਜਿਨ੍ਹਾਂ ਨੇ ਇਸ ਧੀ ਨੂੰ ਆਸ਼ੀਰਵਾਦ ਦੇਣਾ ਹੈ ਤੇ ਕੋਈ ਇਹਨਾਂ ਦੀ ਮਦਦ ਕਰਨੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।